ਜੇ ਇਹਨਾਂ ਅੰजाम ਆਇਆ ਕਿ ਪਿੰਡ ਵਾਲੇ ਵੀ ਇਕੱਠੇ ਹੋਏ ਮੁਲਾਜ਼ਮ ਵੀ ਆਏ ਸੀ ਸਰਕਾਰੀ ਮਾਮਲਾ ਇਹ ਹੈ ਬੀਹ ਮਨਜੀਤ ਜਿੰਦ람 ਦਾ ਮੈਂਬਰ ਇਹ ਮਤਲਬ ਵੀ ਡਰਾ ਕੇ ਕਿਹਾ ਸਾਡੇ ਕਿ ਨਹੀਂ ਜੁਆਇਨ ਕਰ ਲਵੇ ਬੋਟਾ ਸਾਨੂੰ ਪਾ ਦੇਣਾ ਇਹ ਗਰੁੱਪ ਨਹੀਂ ਦਾ ਮਤਲੇ ਦੀ ਪੈੜੀ ਦੇ ਪਹਾੜ ਨਾਲ ਲੱਗਦਾ ਨਾਲ ਆ 5 ਕਿਲੋ ਦੀ ਪੈੜੀ ਵੀ ਦੋ ਚਾਰ ਖੁੱਡ ਕੱਢ ਕੇ ਤਾਂ ਮਤਲਬ ਇਹਨੂੰ ਸਸਪੈਂਡ ਕਰਾ ਦਿੰਦੇ ਆਹ ਮਸਲਾ ਜਿਹਨਾਂ ਦਾ ਪਰ ਲੋਕ ਨਹੀਂ ਡਰਦੇ ਲੋਕ ਇਹ ਚਾੜੂ ਦੀ ਸਰਕਾਰ ਨੂੰ ਵਧੀਆ ਨਹੀਂ ਮੰਨਦੇ ਇਹ ਬੜੀ ਗੰਦੀ ਸਰਕਾਰ ਹੈ ਨੇ ਸਾਡੇ ਦਾ ਪਿੰਡ ਚ ਬਵਾਠ ਆਲਤਾ ਜਿਹੜੀ ਰਿਜ਼ਰਵ ਜ਼ਮੀਨ ਉੱਥੇ ਠੇਕਾ ਪਰਿਆ ਨੇ ਡਿਫਾਲਟਰ ਬੰਦੇ ਕਬਜ਼ਾ ਕਰੀ ਬੈਠੇ ਨੇ ਉੱਥੇ ਡਿਫਾਲਟਰ ਕਬਜ਼ਾ ਕਰੀ ਬੈਠੇ ਜਿਹੜਾ ਨੇ ਪੈਸੇ ਭਰਤਣ ਨੂੰ ਕਬਜ਼ਾ ਦਵਾ ਨਹੀਂ ਰਹੇ ਉਰੇ ਬਸ ਆਏ ਬੇ ਨੂੰ ਮੁੰਡੇ ਨੂੰ ਮੈਂਬਰ ਨੂੰ ਡਰਾ ਕੇ ਜਾਂਦਾ ਸਾਡੇ ਜਾ ਕੇ ਮਿੱਤਦਾਰੀ ਕਰਕੇ ਵੋਟਾਂ ਤੁਹਾਨੂੰ ਪਾਉਂਗੀ ਮੇਰਾ ਖਿਆਲ ਛੱਡੋ ਪਰ ਨਹੀਂ ਅਸੀਂ ਇੱਕ ਨਸੀਬ ਦਾ ਡਰ ਨਾਲ ਹੈ ਨਹੀਂ ਅਸੀਂ ਮਤਲਬ ਨਾ ਇਹਦੀ ਮਿੰਟ ਦੀ ਹੁੰਦੀ ਜੀ ਨਾ ਮਿਰਤੀ ਕੋਈ ਟਾਈਮ ਹੈ ਨਾ ਕੋਈ ਮਿਰਤੀ ਕਰ ਸਕੇ ਕਹਿੰਦਾ ਮੁੰਡੇ ਨੇ ਹਰਜੀਤ ਨੇ ਕਹਿ ਦਿੱ ਕਿ ਕਹਿੰਦਾ ਜੀ ਮਿਰਤੀ ਕਰ ਸਕਦੇ ਤਾਂ ਸਾਨੂੰ ਸਾਰਿਆਂ ਤੇ ਡਾਂਗ ਫੇਰ ਕੇ ਸਾਨੂੰ ਕਿਸੇ ਥਾਣੇ ਸਿੱਟੋ ਫੇਰ ਮਿਰਤੀ ਹੁੰਵੇ ਐ ਨਹੀਂ ਹੁੰਦੀ ਬਾਕੀ ਦੂਜੀ ਗੱਲ ਇਹ ਆ ਵੀ ਇਹਨਾਂ ਦੇ ਇੱਥੇ ਜਿਹੜੇ ਬਿੰਦ ਬਰਕਰ ਮੈਂ ਦੋ ਕੋ ਉਹਦੇ ਪੱਲੇ ਕੁਸ ਐ ਨਹੀਂ ਬੋਟਾਂ ਪੈਂਦੀਆਂ ਨਹੀਂ ਉਹ ਕਹਿੰਦੇ ਵੀ ਐਵੇਂ ਜਿਵੇਂ ਖਾਦੀ ਕੋਈ ਸਸਪੈਂਡ ਕਰਾ ਕੇ ਅਸੀਂ ਕੋਈ ਮੜਾ ਬਟਾ ਉਹਦਾ ਮਰਜੇ ਸਾਡੇ ਇਹ ਬੋਲਦੇ ਮਰੇ ਜੀ ਬਸ ਇਹ ਆ ਜੀ ਇਹ ਆ ਆ ਆ ਸਾਡੇ ਕੋਲ ਨਾ ਜੀ ਮਤਲਬ ਕੋਰਟ ਦੀ ਸਥਿਤੀ ਦਿੱਤੀ ਵੀ ਆ ਇਸ ਇਹਦੀ ਕੋਈ ਪਮੈਸ ਨਹੀਂ ਹੋ ਸਕਦੀ ਹੈ ਕਿ ਕਾਰਨ ਕੀ ਮੰਨੋ ਮਨਜੀਤ ਸਿੰਘ ਦੇ ਉੱਤੇ ਕਿਉਂ ਪ੍ਰੈਸ਼ਰ ਬਣਾਇਆ ਜਾਂਦਾ ਹੈ ਪ੍ਰੈਸ਼ਰ ਤਾਂ ਇਹ ਮੁੰਡਾ ਇਹ ਮੁੰਡਾ ਬੜੀ ਲੀਡ ਨਾਲ ਜਿੱਤਿਆ ਇਹ ਮੁੰਡਾ 100 ਇਹ 70 75 ਵੋਟਾਂ ਨਾਲ ਜਿੱਤਿਆ ਨਹੀਂ ਕੋਈ 20 ਵੋਟਾਂ ਦੇ ਕੋਈ 40 ਵੋਟਾਂ ਦੇ ਮੁੰਡੇ ਦੀ ਲੀਡ ਬਹੁਤ ਹੈ ਮੁੰਡਾ ਸਾਊ ਹੈ ਇਹਨੂੰ ਰੁਕ ਬਹੁਤ ਚੱਗਾ ਬੰਦ ਨੇ ਵੀ ਇਹ ਬੰਦੇ ਨੂੰ ਕਿਵੇਂ ਕਮਜ਼ੋਰ ਕਰੀਏ ਪਰ ਕਮਜ਼ੋਰ ਨਹੀਂ ਨਹੀਂ ਹੁਣ ਦਿੰਦੇ ਨੇ ਕੀ ਰਣਨੀਤੀ ਰਹੀ ਆਉਣ ਵਾਲੇ ਟਾਈਮ ਹੁਣ ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਦੀ ਰਾਜਨੀਤੀ ਜੀ ਉਹ ਝਾੜੂ ਦੀ ਜਿਹੜੀ ਪਾਰਟੀ ਆ ਉਹ ਬਿਲਕੁਲ ਖਤਮ ਹੋ ਜੂਗੀ ਖਤਮ ਹੋ ਜੂਗੀ ਉਹਨਾਂ ਆਮ ਲੋਕਾਂ ਦੇ ਵਿੱਚ ਉਹ ਆਪ ਇਹ ਗਲਤੀਆਂ ਕਰ ਕਰਕੇ ਉਹ ਕਿਉਂਕਿ ਇਹਨੇ ਬਖੜਾਏ ਹੋਏ ਨੇ ਇਹੋ ਉਹਨਾਂ ਤੋਂ ਕੰਮ ਕੋਈ ਸਿੱਧਾ ਹੋ ਰਿਹਾ ਸਾਡੇ ਪਿੰਡ 'ਚ ਉਹ ਬੰਦਾ ਬਾਰ ਬਾਰ ਗਲਤੀਆਂ ਕਰ ਰਿਹਾ ਐਨਾ ਬਵਾਦ ਠਾਲਦਾ ਮਤਲਬ ਬੜਾ ਠੀਕ ਹੈ ਉਹ ਹਾਂਜੀ ਹਾਂਜੀ ਕੀ ਨਾਮ ਹੈ ਜੀ ਜਰਨੈਲ ਸਿੰਘ ਜੀ ਪਿੰਡ ਮੜੌੜ ਕਿਹੜੀ ਜੇਥੇ ਬੰਦੀ ਹੋਦੀ ਦਕਾਉਂਦਾ ਜਿਵੇਂ ਬੰਦੀ ਆ ਅੱਜ ਸਰਵਾਥਨ ਦੇਣ ਆਇਓ ਪਿੰਡ ਅਸੀਂ ਸਰਵਾਥਨ ਜਿੱਥੇ ਕਿਤੇ ਤੱਕਾ ਹੁੰਦਾ ਸੀ ਸਰਵਾਥਨ ਦਿੰਨੇ ਆ ਕੋਈ ਮਤਾ ਨਹੀਂ ਕੋਈ ਨੋਟ ਨਹੀਂ ਕੁਛ ਨਹੀਂ ਹੈਗਾ ਤੀਏ ਦਿਨ ਇਹ ਬਲਬੀਰ ਡਾਕਟਰ ਆ ਵੀਡੀਓ ਉਹਨਾਂ ਦਾ ਪ੍ਰੈਸ਼ਰ ਆ ਬਾਕੀ ਤਿੰਨ ਚਾਰ ਕੇ ਬੰਦੇ ਹੋਣੇ ਉਹਨਾਂ ਦੇ ਨਾਲ ਲੱਗੇ ਬਨੇ ਪ੍ਰਬੰਧਕ ਲੱਗਿਆ ਇਹਨਾਂ ਨੂੰ ਐ ਵੀ ਜਿਹੜਾ ਕੋ ਮਾਣਾ ਮੋਟਾ ਪੰਚਾਇਤ ਦਾ ਪੈਸਾ ਕਿਉਂ ਉਹ ਕਹਿੰਦੇ ਨੇ ਵੀ ਮੈਂ ਅਸੀਂ ਹੜਾ ਪਲੀਏ ਪ੍ਰਬੰਧਕ ਨਾਲ ਰਲ ਕੇ ਉਹ ਪੈਸੇ ਹੜੱਪਣ ਨੂੰ ਫਿਰਦੇ ਨੇ ਜਿਹੜੇ ਇਹ ਮਤਲਬ ਸਰਪੰਚਾ ਸਾਡਾ ਅਮੜੌੜ ਦਾ ਬਹੁਤ ਵਧੀਆ ਸਿਆਣਾ ਸਮਝਦਾਰ ਆ ਪਰ ਅਸੀਂ ਇਹ ਲੋਟ ਪੈਸਾ ਹੜੱਪਣ ਨਹੀਂ ਦਿੰਦੇ ਚਾਹੇ ਸਾਨੂੰ ਇਹਨਾਂ ਦੇ ਕੋਰਟ ਚ ਕਿਉਂ ਨਾ ਕੇਸ ਪਾਉਣਾ ਪਵੇ ਇਹਨਾਂ ਨੇ ਉੱਥੇ ਤਿੰਨ ਗਏ ਲੜਵਾਈ ਲੜਾਈ ਕਰਵਾਤੀ ਨਾ ਅਸਸ ਵੀ ਨਾ ਡੀਟੀਪੀਓ ਨਾ ਤੇਰਾ ਡ੍ਰੈਮਟੀ ਰੈਟਰ ਨਾ ਤੇਰਾ ਏਡੀਸੀ ਨਾ ਡੀਸੀ ਕਿਸੇ ਨੇ ਇਹਨਾਂ ਵੀਡੀਓ ਨੇ ਅੱਖਾਂ ਤੇ ਪੱਟੀ ਬੰਨੀ ਵੀ ਆ ਉੱਥੇ ਜਾ ਕੇ ਮਤਵਲਾ ਕਿਸੇ ਨੇ ਨਹੀਂ ਉਹ ਜ਼ਮੀਨ ਵਹਾਈ ਪੈਸੇ ਭਰੇ ਬਿਨੇ ਜਿਹੜੇ ਡਿਫਾਲਟਰ ਬੰਦੇ ਨੇ ਉੱਥੇ ਕਾਬਜ ਹੋਏ ਬੈਠੇ ਨੇ ਇਹ ਮਤਲਬ ਕਿਸੇ ਦੀ ਸੁਣਦੇ ਨਹੀਂ ਤੱਕਾ ਕਰ ਰਹੇ ਨੇ ਗੋਡੇ-ਗੋਡੇ ਸੜਕਾਂ 'ਚ ਟੋਏ ਨੇ ਕੋਈ ਉਧਰ ਧਿਆਨ ਨਹੀਂ ਹੈਗਾ ਕਰਜ਼ਾ ਲੈ ਲੈ ਇਹ ਮਤਲਬ ਆਪਣੀਆਂ ਜਾਇਦਾਦਾਂ ਬਣਾ ਰਹੇ ਨੇ ਜਿਹੜੇ ਮੰਤਰੀ ਨੇ ਇਹਨਾਂ ਦਾ ਕੋਈ ਬਖਾਸਕ ਨਹੀਂ ਕੋਈ ਧਿਆਨ ਨਹੀਂ ਕੁਝ ਹੁੰਦੇ ਵੀ ਆਏ ਸੀ ਸਰਕਾਰੀ ਨਵੇਂ ਕੀ ਗੱਲ ਬਾਤ ਹੋਈ ਮਿੰਤੀ ਕਰਨੀ ਦੀ ਜਾਂ ਕੋਈ ਪਰਮੰਧ ਕਰਨੀ ਇਥੇ ਉਹ ਮਤਬਲ ਨੋਟੇ ਨਹੀਂ ਦਿੱਤਾ ਵਾ ਪਹਿਲਾਂ ਤਾਂ ਆ ਮਹੀਨੇ ਦੇ ਵਿੱਚ ਇਹਨਾਂ ਨੂੰ ਮਿੰਤੀ ਕਰਨ ਦਾ ਅਧਿਕਾਰ ਹੀ ਨਹੀਂ ਹੈਗਾ ਮੈਂ ਉਹਨੂੰ ਕਿਹਾ ਦੀ ਆਪਣਾ ਪ੍ਰਬੰਧਕ ਨੂੰ ਮੈਂ ਕੀ ਅਧਿਕਾਰਾ ਤੇਰੇ ਕੋਲ ਵੀ ਕਿਸੇ ਦੀ ਜ਼ਮੀਨ ਦੀ ਤੂੰ ਬੇਨਤੀ ਕਰਾਵੇਂ ਮੈਂ ਕਹ ਰਿਹਾ ਸੀ ਕੁਝ ਰਿਕਾਰਡ ਹੈ ਸਾਡੇ ਕੋਲ ਅਸੀਂ ਕੋਈ ਰਿਕਾਰਡ ਨਹੀਂ ਹੈਗਾ ਪ੍ਰਸ਼ਾਸਨ ਦਾ ਦਬਾਅ ਆਉਣਾ ਤੇ ਹੋਰ ਕੀ ਆ ਪੈਸੇ ਹੜਪਣ ਨੂੰ ਫਿਰਦੇ ਨੇ ਵੀਡੀਓ ਨਾਲ ਵੀ ਰਲ ਲੈਂਦੇ ਨੇ ਸਾਰੇ ਨਾਲ ਰਲਦੇ ਪ੍ਰਬੰਧਕ ਨੂੰ ਆਇਆ ਉਹਨਾਂ ਨੂੰ ਆਇਆ ਵੀ ਮਤਲਬ ਅਸੀਂ ਉੱਥੋਂ ਕਾਹੀ ਚਲਾਂਗੇ ਅਸੀਂ ਵੀ ਢਿੱਡ ਭਰ ਲਈਏ ਵਿੱਚ ਪ੍ਰਬੰਧਕ ਭਰ ਲੂ ਵਿੱਚ ਵੀਡੀਓ ਭਰ ਲੈਣਾ ਹੜਪਣ ਦਾ ਮਤਲਬ ਕੀ ਉਹਨਾਂ ਦੀ ਜ਼ਮੀਨ ਦੂ ਇਹਨੂੰ ਕਹਿੰਦੇ ਨੇ ਵੀ ਮਤਲਬ ਅਸੀਂ ਉਹ ਕਰਕੇ ਵਿੱਚ ਦਿਖਾ ਕੇ ਸ਼ੋ ਕਰਕੇ ਵੀ ਪੰਚਾਇਤੀ ਆ ਮਤਬਲੇ ਬੇਦੀ ਪੰਚੀ ਤੋੜਦੀ ਐਸੀ ਹੋਰ ਕੋਈ ਮਸਤ ਨਹੀਂ ਹੈਗਾ ਇਹ ਉਹਨਾਂ ਦੇ ਵਿੱਚ ਰਲ ਜੇ ਕੱਲ ਨੂੰ ਕਿਸੇ ਨੇ ਇੱਥੇ ਆ ਕੇ ਨਹੀਂ ਖੜਨਾ ਹੈਗਾ ਰੌਲਾ ਤਾਂ ਆਹੀ ਹੈ ਇਹ ਦਬਾਅ ਬਣਾ ਰਹੇ ਨੇ ਇਹਨਾਂ ਦੀ ਕਾਰਗੁਜ਼ਾਰੀ ਇੰਨੀ ਮਾੜੀ ਆ ਹੁਣ ਲੋਕ ਇਹਨਾਂ ਨੂੰ ਪਿੰਡਾਂ 'ਚ ਹੀ ਨਹੀਂ ਵੰਡ ਦਿੰਦੇ ਜੀ ਤਾਂ ਅੱਜ ਆ ਜਾਓ ਉਦਾਂ ਹੀ ਸਮਰਥਨ ਦੇਗਾ ਤੁਹਾਡਾ ਸਟਾਫਿੰਗ ਦਾ ਆਇਕਣੇ ਦੇਵਾਂਗੇ ਅਸੀਂ ਸਮਰਥਨ ਇਹਨਾਂ ਨੂੰ ਅਸੀਂ ਇਹ ਤਾਂ ਲੋਕਾਂ ਦੇ ਮਤਬਲੇ ਇਹੀ ਕਮ ਨੇ ਕਿ ਪੁਲਿਸ ਦੇ ਟਟਾਉਟੇ ਨੇ ਜਾ ਕੇ ਉੱਥੇ ਕਿਸੇ ਨੂੰ ਫੜਾਤਾ ਕਿਸੇ ਨੂੰ ਸੜਾਤਾ ਆਹ ਕੁਝ ਕਰਦੇ ਨੇ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਨਾ ਇਹਨਾਂ ਨੇ ਨਾ ਨਾ ਨਹੀਂ ਕਿਸੇ ਡੰਗਰ ਰੱਖਿਆ ਵਾ ਕੋਈ ਵੀ ਡੰਗਰ ਨੂੰ ਕੱਖ ਪਾਉਣਾ ਨਾ ਹੋਰੇ ਬਿਹਲੇ ਨੇ ਇਸੇ ਕੰਮ ਤੇ ਨਾ ਕੋਈ ਨਕਾਮ ਹੋਣਾ ਕੁਛ ਨਹੀਂ ਕਰਨਾ ਹੈਗਾ ਤੇ ਦੋ ਤਿੰਨ ਬੰਦੇ ਬਸ ਇਸੇ ਕੰਮ ਤੇ ਨੇ ਗੋਲੀਆਂ ਨੂੰ ਲੈ ਆਉਂ ਉਹ ਡਿਫੈਂਡਰ ਨੇ ਆਜੋ ਆਜੋ ਕੋ ਨਹੀਂ ਬਾਬਾ ਜੀ ਹਾਂਜੀ ਸਰ ਕੀ ਮਾਮਲਾ ਕੀ ਸੀ ਇਹ ਵਾਲਾ ਜਿਹੜੀ ਜੀ ਅੱਜ ਆਏ ਸੀ ਸਰਕਾਰੀ ਮਨਾਂ ਹਾਂਜੀ ਜੀ ਅਸਰੀ ਗਾਲੀ ਮੈਂ ਹਰਜੀਤ ਸਿੰਘ ਜੀ ਪਿੰਡ ਮੜਾਉੜ ਇਹ ਜਿਹੜਾ ਮਾਮਲਾ ਜੀ ਇਹ ਅਸਲ ਦਾ ਜੀ ਇਹ ਜਿਹੜਾ ਸਾਰਾ ਪ੍ਰੋਹੋਲ ਸਾਡੇ ਪਿੰਡ ਦੇ ਵਿੱਚ ਪਵਾਇਆ ਹੋਇਆ ਹੈ ਜੀ ਇਹ ਡਾਕਟਰ ਬਲਬੀਰ ਜੀ ਦਾ ਪਵਾਇਆ ਦੋ ਕੁ ਬੰਦੇ ਹਰ ਇੱਕ ਪਿੰਡ ਦੇ ਵਿੱਚ ਹੁੰਦੇ ਨੇ ਜੋ ਆਪਾਂ ਨੂੰ ਸਭ ਨੂੰ ਪਤਾ ਜਿਹੜੇ ਉਹਦੇ ਜ਼ਿਆਦਾਤਰ ਉਹਨਾਂ ਨੇੜੇ ਸਮਰਦਾ ਤੇ ਉਹਨਾਂ ਦੀ ਹੀ ਸਾਰੀ ਇਹ ਮਤਲਬ ਵਿਚੇਰ ਵਾਲੀ ਭੂਮੀ ਜਿਹੜੀ ਅਜੇ ਸਿਆਮਲਾੜ ਜ਼ਮੀਨ ਦੀ ਉਹਨਾਂ ਦੀ ਮੰਗਤੀ ਪਾਈ ਹੋਈ ਸੀ ਜਿਹੜਾ ਕਿਦਾ ਖਾਲਸਾ ਨੰਬਰ 2922 ਤੇ 12300 ਨੰਬਰ ਉਹਨਾਂ ਦੀ ਪਾਈ ਹੋਈ ਸੀ ਪਰ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਪੰਚਾਇਤੀ ਜਿਹੜੀ ਜ਼ਮੀਨ ਆ ਜੀ ਇਹਨੂੰ ਸਰਪੰਚ ਪੰਚਾਇਤ ਨੂੰ ਤਾਂ ਇਹਦਾ ਫਿਕਰ ਹੁੰਦਾ ਪਰ ਕਿਸੇ ਪਰਸਨਲ ਬੰਦੇ ਨੂੰ ਇਹਦੀ ਇੰਨੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੁੰਦੀ ਉਹ ਆਪਣੀਆਂ ਰੋਟੀਆਂ ਸੇਕਣ ਦੇ ਵਾਸਤੇ ਹੀ ਇੰਨੀ ਟੈਨਸ਼ਨ ਲੈਂਦੇ ਨੇ ਜਿਹੜੀ ਪੰਚਾਇਤੀ ਜੀ ਪਰ ਕਿ ਜਦ ਕੀ ਅਸੀਂ ਵੋਟਾਂ ਪਾ ਕੇ ਸਰਪੰਚ ਪੰਚ ਸਾਰੇ ਬਣਾਏ ਹੋਏ ਨੇ ਤਾਂ ਉਹਨਾਂ ਦੀ ਜ਼ਿੰਮੇਵਾਰੀ ਸਾਡੀ ਮਤਲਬ ਉਹਨਾਂ ਨੂੰ ਦਿੱਤੀ ਹੋਈ ਆ ਸੌਂਪੀ ਹੋਈ ਆ ਉਹ ਬਿਲਕੁਲ ਇਹਦੀ ਮਤਲਬ ਸਾਰੀ ਦੇਖਰੇਖ ਪੰਚਾਇਤੀ ਜ਼ਮੀਨ ਦੀ ਕਰਦੇ ਨੇ ਤੇ ਉਹ ਉੱਪਰ ਕੋਈ ਸਰਾਰ ਦੀ ਅਨਸਰ ਜਿਹੜੇ ਹੈਗੇ ਨੇ ਜੋ ਮਤਲਬ ਉੱਪਰ ਤੋਂ ਅਫਸਰਾਂ ਦੇ ਰੇਟਾਂ ਪਾ ਪਾ ਕੇ ਕਿ ਇਹਨੂੰ ਮਦਰ ਜ਼ਮੀਨ ਦੀ ਮੰਗਤੀ ਕਰਾਉਣੀ ਚਾਹੁੰਦੇ ਨੇ ਉਹ ਮੰਗਤੀ ਦਾ ਮੇਨ ਕਾਰਨ ਇਹ ਆ ਜੀ ਜਿਹੜਾ ਸਾਡੇ ਮਨਜੀਤ ਸਿੰਘ ਪੰਚਾਇਤ ਉਹ ਬਹੁਤ ਵੱਡੀ ਲੀਡ ਨਾਲ ਵੋਟਾਂ ਦੇ ਵਿੱਚ ਜਿੱਤਿਆ ਹੋਇਆ ਤੇ ਐਨਟੀ ਪਾਰਟੀ ਨੂੰ ਬੜੀ ਉਹਨੇ ਕਰਾਰੀ ਹਾਰ ਦਿੱਤੀ ਹੋਈ ਆ ਤੇ ਉਹ ਕਰਾਰੀ ਜਿਹੜੀ ਹਾਰ ਆ ਜੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਤੇ ਉਹ ਮਨਜੀਤ ਸਿੰਘ ਦੀ ਨਾਲ ਲੱਗਦੀ ਜ਼ਮੀਨ ਆ ਇੱਥੇ 5 ਕਿਲੇ ਉਹਦੀ ਮੰਗਤੀ ਕਰਾਉਂਦੇ ਨੇ ਪਰ ਉਹ ਕਦੇ ਮੰਗਤੀ ਹੋ ਨਹੀਂ ਸਕਦੀ ਅੱਜ ਇੱਥੇ ਲੋਕਾਂ ਦਾ ਕਾਰਨ ਕੀ ਮੰਨਦੇ ਹੋ ਮਨਜੀਤ ਸਿੰਘ ਦੇ ਉੱਤੇ ਪ੍ਰੈਸ਼ਰ ਮਨਜੀਤ ਸਿੰਘ ਦੇ ਉੱਤੇ ਅਸਨਕਾਰਨ ਪਾਉਂਦਾ ਜੀ ਪੰਚਾਇਤ ਦੇ ਵਿੱਚੋਂ ਉਹਨੂੰ ਸਸਪੈਂਡ ਕਰਾਉਣਾ ਤੇ ਉਹਨਾਂ ਨੂੰ ਇਹ ਆ ਵੀ ਜੇ ਇਹਨਾਂ ਦਾ ਇੱਕ ਮੈਂਬਰ ਸਸਪੈਂਡ ਹੋਵੇ ਤਾਂ ਅਸੀਂ ਇਹਨਾਂ ਦੀ ਜਿਹੜੀ ਪੰਚਾਇਤ ਆ ਉਹਨੂੰ ਤੋੜ ਕੇ ਅਸੀਂ ਉਹਰੇ ਆਪਣਾ ਨਵਾਂ ਜਿਹੜਾ ਤਾਮਾ-ਜਾਮਾ ਰਚ ਸਕੀਏ ਪਰ ਇਹ ਹਰਗੇ ਜ ਆਪਣਾ ਮਾਮਲਾ ਕੀ ਹੈ ਇਹ ਇਹ ਮਾਮਲਾ ਜੀ ਅਸਲ ਦੇ ਵਿੱਚ ਕੋਈ ਡੀਪ ਨਹੀਂ ਆਪਾਂ ਨੂੰ ਕਹਿੰਦੇ ਸਿਰਫ ਪੋਲਿਟੀਕਲੀ ਪ੍ਰੈਸ਼ਰ ਹੈ ਕਿਉਂਕਿ ਸਰਕਾਰ ਹੈ ਜਿਹੜੀ ਉਹ ਆਪਣੇ ਸਹੀ ਮੁੱਦਿਆਂ ਤੋਂ ਭਟਕ ਚੁੱਕੀ ਆ ਉਹ ਲੋਕਾਂ ਨੂੰ ਪ੍ਰੈਸ਼ਰাইজ ਕਰਕੇ ਆਮ ਆਦਮੀ ਪਾਰਟੀ ਹੈ ਜਿਹੜੀ ਜੁਆਇਨ ਕਰਾਉਣਾ ਚਾਹੁੰਦੇ ਨੇ ਕਿਉਂਕਿ ਜਿਹੜਾ ਇਹ ਕਾਰਨ ਸੀ ਅੱਜ ਨਾ ਤਾਂ ਕੋਈ ਨਿਸ਼ਾਨ ਦੇਖਿਆਂ ਦਾ ਟਾਈਮ ਹੈ ਸਾਡੇ ਉਹ ਇੱਕ ਪੰਚ ਨੇ ਸਰਦਾਰ ਮਨਜੀਤ ਸਿੰਘ ਜੀ ਉਹਨਾਂ ਦੀ ਜਿਹੜੀ ਜ਼ਮੀਨ ਹੈ ਆ ਪਰਲੇ ਪਾਸੇ ਹੈ ਜਿਹੜਾ ਰਖਵੇ ਦੀ ਅੱਜ ਉਹਨਾਂ ਨੇ ਨਿਸ਼ਾਨਦੇਹੀ ਲੈ ਕੇ ਪ੍ਰਸ਼ਾਸਨ ਉਰੇ ਪਹੁੰਚਿਆ ਡਿਊਟੀ ਮਜਿਸਟਰ ਲਾਇਆ 80 ਵੱਡੀ ਫੋਰਸ ਲਾਈ ਇੱਥੇ ਇਦਾਂ ਦੀ ਕੋਈ ਲੋੜ ਨਹੀਂ ਸੀ ਇਹ ਸਿਰਫ ਤੇ ਸਿਰਫ ਲੋਕਾਂ ਨੂੰ ਡਰਾ ਧਮਕਾ ਕੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਜੁਆਇਨ ਕਰਾਉਣ ਲਈ ਲੋਕਾਂ ਨੂੰ ਉਕਸਾਇਆ ਜਾ ਰਿਹਾ ਹੈ ਕਿਉਂਕਿ ਨਿਸ਼ਾਨਦੇਹੀ ਦਾ ਕੋਈ ਟਾਈਮ ਨਹੀਂ ਜਿਹੜੇ ਬੰਦੇ ਨੇ ਇਹ ਜਿਨ੍ਹਾਂ ਦੇ ਉਹਨੂੰ ਹਟਾਉਣ ਦੇ ਲਈ ਉਹਨਾਂ ਨੇ ਸਾਰਾ ਤਾਮਜਾਮ ਰਚਿਆ ਉਹਨਾਂ ਨੂੰ ਮਾਨਯੋਗ ਅਦਾਲਤ ਵੱਲੋਂ ਸਟੇ ਮਿਲੀ ਹੋਈ ਹੈ ਸੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਨਗਰ ਨਿਵਾਸੀਆਂ ਦਾ ਜਿਹੜੇ ਸਹੀ ਸਮਝਦੇ ਹੋਏ ਹਰ ਕਿਸਾਨ ਯੂਨੀਅਨ ਦਾ ਅੱਜ ਇੱਕ ਮੁੱਠ ਹੋ ਕੇ ਇੱਥੇ ਖੜੇ ਨੇ ਜਿਹੜਾ ਕਿ ਅੱਜ ਪ੍ਰਸ਼ਾਸਨ ਨੂੰ ਖਾਲੀ ਹੱਥੀ ਮੁਰਦਣਾ ਮੰਜੀ ਸਿੰਘ ਕੀ ਦੀ ਗੱਲ ਇਹ ਕਿੰਨੇ ਜ਼ਮੀਨ ਹੈ ਟੋਟਲ ਇਹ ਵਾਲੀ ਜਿਹੜੀ ਇਹਨਾਂ ਦੀ ਆਪ ਦੀ ਮਲਕੀਅਤ ਹੈ ਇਹਦੀ ਅਮਨਜੀਤ ਮਨਦੀਪ ਸਿੰਘ ਦੀ ਆਪਣੀ ਮਲਕੀਅਤ ਹੈ ਜੀ ਇਹ ਪੰਜ ਏਕੜ ਜ਼ਮੀਨ ਹੈ ਉਹਨਾਂ ਦੀ ਜਿਹੜੀ ਸ਼ਾਮਲਾਟ ਜ਼ਮੀਨ ਦੀ ਉਹ ਗੱਲ ਕਰਦੇ ਉਹਦਾ ਪਿਛਲੇ ਸਾਲ ਨਿਸ਼ਾਨਦੇਹੀ ਕਰਕੇ ਸਾਡੀ ਪੰਚਾਇਤ ਨੇ ਪਲਾਟਬੰਦੀ ਕੀਤੀ ਵੀ ਹੈ ਔਰ ਉਸਨੇ ਵਿਚਕਾਰ ਇੱਕ ਖਾਲੀ ਜਗ੍ਹਾ ਪਈ ਹੈ ਰਸਤਾ ਪਿਆ ਉਹ ਤੇ ਸਿਰਫ ਤੇ ਸਿਰਫ ਉਹਨਾਂ ਨੂੰ ਸੁਣਦੇ ਆਉਦੇ ਤੋਂ ਸਸਪੈਂਡ ਕਰਨ ਦੇ ਲਈ ਨਾ ਉਕਸਾਇਆ ਜਾ ਰਿਹਾ ਹੈ ਡਰਾਇਆ ਜਾ ਰਿਹਾ ਹੈ ਕੀ ਲੱਗਦਾ ਕੋਈ ਪੋਲਿਟੀਕਲ ਕਿਹਦਾ ਹੱਥ ਬਿਲਕੁਲ ਬਿਲਕੁਲ ਜੀ ਇਹਦੇ ਵਿੱਚ ਦਾ ਸਿੱਧੇ ਦਾ ਸਿੱਧਾ ਪੋਲਿਟੀਕਲ ਪ੍ਰੈਸ਼ਰ ਹੈ ਡਾਕਟਰ ਬਲਵੀਰ ਸਿੰਘ ਜੀ ਇਸੇ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਔਰ ਜਿਹੜੇ ਉਹਨਾਂ ਦੇ ਵਲੰਟੀਅਰ ਨੇ ਉਹੀ ਇਸ ਮੁੱਦੇ ਨੂੰ ਬਾਰ-ਬਾਰ ਉਠਾ ਕੇ ਉਹਨਾਂ ਤੋਂ ਕੰਮ ਕਰਾ ਰਹੇ ਨੇ ਕਿਉਂਕਿ ਉਹਨਾਂ ਦਾ ਗ੍ਰਾਫ ਹੈ ਜਿਹੜਾ ਪੋਲਿਟੀਕਲੀ ਤੌਰ ਤੇ ਮਡੌੜਪਿੰਡ ਦੇ ਵਿੱਚ ਬਿਲਕੁਲ ਡਾਊਨ ਆ ਗਿਆ ਕਿਉਂਕਿ ਜਿਹੜਾ ਜਨੀ ਸਰਕਾਰ ਦੀ ਦੇਖੋ ਤੁਸੀਂ ਜੁਧ ਨਸ਼ਿਆਂ ਬ੍ਰੁੱਧ ਇੱਕ ਮਹਿੰਮ ਚੱਲ ਰਹੀ ਹੈ ਡਾਕਟਰ ਬਲਬੀਰ ਜੀ ਉਹਦੇ ਪੰਜਾਬ ਦੇ ਪੰਜਵੇਂ ਬੀੜੀ ਕਮੇਟੀ ਬਣੀ ਹੈ ਉਹਦੇ ਹੈੱਡ ਨੇ ਉਹਨਾਂ ਦੇ ਪਿੰਡ ਦੇ ਵਿੱਚ ਹੀ ਅੱਜ ਤੱਕ ਅਸੀਂ ਇੰਨੀ ਫੋਰਸ ਤਾਂ ਉਹਨਾਂ ਨੂੰ ਇੰਨੀ ਵਾਰ ਕਹਿ ਚੁੱਕਿਆ ਵੀ ਤੁਸੀਂ ਇੱਥੇ ਇੰਨਾ ਨਸ਼ਾ ਬਿਕ ਰਿਹਾ ਹੈ ਵੀ ਇਹਨੂੰ ਤੁਸੀਂ ਨੱਥ ਕਿਉਂ ਨਹੀਂ ਪਾਉਂਦੇ ਇੰਨੀ ਫੋਰਸ ਤਾਂ ਕਦੇ ਤਾਂ ਨਹੀਂ ਪਹੁੰਚੀ ਹੈਗੀ ਨਸ਼ੇ ਵਾਲਿਆਂ ਨੂੰ ਕਾਬੂ ਕਰਨ ਦੇ ਲਈ ਸਿਰਫ ਤੇ ਸਿਰਫ ਉਹਨਾਂ ਨੂੰ ਲੱਗ ਰਿਹਾ ਹੈ ਵੀ ਸਾਡਾ ਜਿਹੜਾ ਵੋਟ ਬੈਂਕ ਖਿਸਕਦਾ ਜਾ ਰਿਹਾ ਲੋਕਾਂ ਨੂੰ ਡਰਾਤਮਕਾ ਕੇ ਸਿਰਫ ਉਹ ਇਹ ਜਿਹੜਾ ਆਪਣੀ ਚਾਲਾਂ ਚੱਲ ਕਾਰਨ ਕੀ ਮੰਦੇ ਆ ਉਧ ਉਹ ਲੋ ਜਿਹੜਾ ਉਹਨਾਂ ਦਾ ਆਉਦਾ ਇਹ ਪੰਚ ਨੇ ਇਥੋਂ ਪੈਂਬਰ ਪੰਚਾਇਤ ਚੁਣੇਗੇ ਨੇ ਵੱਡੀਆਂ ਬੋਟਾਂ ਦੇ ਨਾਲ ਉਹਨਾਂ ਦਾ ਵਲੰਟੀਅਰ ਹੈ ਜਿਹੜਾ ਇਥੋਂ ਇਸ ਮਨਜੀਤ ਸਿੰਘ ਤੋਂ ਹਾਰਿਆ ਸਿਰਫ ਇਹੀ ਹੈ ਵੀ ਉਹਦੀ ਸਿਰਫ ਇੱਕ ਨਾ ਇਨਸਾਨ ਦੇ ਹੀ ਕਰਾ ਕੇ ਉਹਨੂੰ ਸ਼ੋ ਕਰਕੇ ਵੀ ਇਹਦੇ ਵਿੱਚ ਦੀ ᱥਾਮਲਾੜ ਜ਼ਮੀਨ ਆਉਂਦੀ ਉਹਨੂੰ ਉਹਦੇ ਆਉਦੇ ਤੋਂ ਸਸਪੈਂਡ ਕਰਾਇਆ ਜਾਂਦਾ ਉਹ ਸਰਕਾਰੀ ਮੁਲਾਜ਼ਮ ਵੀ ਆਏ ਸੀ ਸਾਰੇ ਉਹਦੇ ਨਾਲ ਆਏ ਸੀ ਉਹਨਾਂ ਨਾਲ ਗੱਲਬਾਤ ਹੋਈ ਕੀ ਕਹਿੰਦੇ ਸੀ ਉਹ ਉਹਨਾਂ ਕੋਲ ਜਵਾਬ ਨਹੀਂ ਸੀ ਗੱਲ ਦਾ ਕਿਉਂਕਿ ਨਿਸ਼ਾਨਦੇਹੀ ਹਿੰਦੇ ਤੁਸੀਂ ਕਰਨਗੋਬ ਸਾਹਿਬ ਨਾਲ ਗੱਲ ਕੀਤੀ ਜੀ ਉਹ ਕਹਿੰਦੇ ਨਿਸ਼ਾਨਦੇਹੀ ਹਿੰਦਾ ਟਾਈਮ ਨਹੀਂ ਹੈ ਤੇ ਮੈਂ ਪੰਚਾਇਤ ਸੈਕਟਰੀ ਤੇ ਪੰਚਾਇਤ ਅਫਸਰ ਜਿਹੜੇ ਆਏ ਸੀ ਵੀਡੀਓ ਦਫ਼ਤਰ ਵੱਲ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਜੀ ਵੀਡੀਓ ਸਾਹਿਬ ਨਾਲ ਗੱਲ ਕਰੋ ਸਾਨੂੰ ਤਾਂ ਬਾਰ-ਬਾਰ ਵੀਡੀਓ ਸਾਹਿਬ ਪ੍ਰੈਸਰਾਈਜ਼ ਕੀਤੇ ਕਰ ਰਹੇ ਨੇ ਜਿਵੇਂ ਅਸੀਂ ਬਾਰ-ਬਾਰ ਵੀਡੀਓ ਸਾਹਿਬ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਸਾਡਾ ਫੋਨ ਨਹੀਂ ਚੱਕਿਆ ਹੈਗਾ ਜੀ ਤੁਹਾਡੇ ਸਾਹਮਣੇ ਫੋਨ ਲਾਇਆ ਤੇ ਹੁਣ ਕੀ ਟਾਈਮ ਦੇ ਕੇਗੇ ਕੀ ਕੋਈ ਟਾਈਮ ਨਹੀਂ ਦੇ ਕੇ ਗਏ ਇਹ ਸਾਨੂੰ ਕੁਝ ਨਹੀਂ ਦੱਸ ਕੇ ਗਏ ਹੈਗੇ ਉਹ ਇਹ ਤੋਂ ਸਿੱਧਾ ਸਾਬਤ ਹੁੰਦਾ ਵੀ ਜਿਹੜਾ ਵੀਡੀਓ ਸਾਹਿਬ ਆਪਣੀ ਜਵਾਬਦੇਹੀ ਨਹੀਂ ਕਰ ਸਕੇ ਵੀ ਉਹਨਾਂ ਦੇ ਉੱਪਰ ਵੀ ਕੋਈ ਵੱਡਾ ਪ੍ਰੈਸ਼ਰ ਹੈ ਜਿਹੜਾ ਪੋਲੀਟੀਕਲੀ ਕੀ ਰਣਨੀਤੀ ਰਹੀ ਪਿੰਡ ਨੂੰ ਮੇਂ ਗੇਲ ਖੇੜੇ ਪਿੰਡ ਪਿੰਡ ਦੀ ਰਣਨੀਤੀ ਤਾਂ ਇਹ ਹੀ ਹੈ ਜੀ ਪਿੰਡ ਜਿੱਦ ਦੇ ਵੀ ਕੋਈ ਧੱਕੇ ਸਾਹੀ ਹੁੰਦੇ ਜਿੱ ਇੱਕ ਮੁਠਾ ਸਾਰਾ ਚਾਹੇ ਕੋਈ ਵੀ ਬੰਦਾ ਧੱਕੇ ਸਾਹੀ ਕਰਦਾ ਚਾਹੇ ਉਹ ਮੰਤਰੀ ਲੈਵਲ ਹੈ ਚਾਹੇ ਸੰਤਰੀ ਲੈਵਲ ਹੈ ਪਿੰਡ ਇੱਕ ਮੁਠ ਹੋ ਕੇ ਚੱਲੂਗਾ